ਵੈਲਫੇਅਰ ਕਮੇਟੀ ਦਾ ਪ੍ਰਧਾਨ ਹਾਂ। ਸਾਡੀ ਕਲੋਨੀ ਸਾਹਮਣੇ ਹੈ। ਮੈਂ ਤੁਹਾਨੂੰ ਦੱਸਾਂ ਕਿ ਕਿ ਮੈਨੂੰ ਅਸੀਂ ਮਾਰਨਿੰਗ ਟਾਈਮ ਬੱਚਿਆਂ ਨੂੰ ਛੱਡਣਾ, ਸਕੂਲ ਵੈਨ ਵਗੈਰਾ ਅਸੀਂ ਚੜਾਉਣ ਆਉਂਦੇ ਹਾਂ ਤੇ ਸੱਤ ਸਾਢੇ ਸੱਤ ਵਜੇ ਤੋਂ ਹੀ ਇਹਨਾਂ ਦੋਨਾਂ ਹੋਟਲਾਂ ਦੇ ਵਿੱਚ ਇਹ ਲਾਈਨਾਂ ਲੱਗ ਜਾਂਦੀਆਂ ਨੇ। ਈਵਨ ਇੱਕ ਦੋ ਵਾਰ ਤਾਂ ਮੈਂ ਛੋਟੇ ਬੱਚਿਆਂ ਨੂੰ ਵੀ ਉਹਨਾਂ ਦੇ ਅ, ਕਿਸੇ ਰਿਲੇਟਿਵ ਨੂੰ ਫੋਨ ਕਰਕੇ ਬੁਲਾ ਕੇ ਉਹਨਾਂ ਨੂੰ ਅ, ਬਚਾਇਆ ਇੱਕ ਕਿਸਮ ਦਾ, ਵੀ ਇਸ ਦਲਦਲ ਦੇ ਵਿੱਚ ਨਾ ਡਿੱਗੋ, ਕਿਉਂਕਿ ਜੋ ਇਸ ਦਲਦਲ 'ਚ ਪੈ ਗਿਆ, ਮੇਰਾ ਖਿਆਲ ਉਹ ਬਚਣਾ ਮੁਸ਼ਕਲ ਹੋ ਜਾਂਦਾ ਸਮਾਜਿਕ ਤੌਰ ਤੇ। ਜਿਹਦੀ ਲਹਿ ਗਈ ਲੋਈ, ਉਹਦਾ ਕੀ ਕਰੂਗਾ ਕੋਈ? ਤੇ ਮੈਂ ਕੋਸ਼ਿਸ਼ ਕੀਤੀ, ਚੌਦਾਂ ਪੰਜ ਦੋ ਹਜ਼ਾਰ ਪੱਚੀ ਨੂੰ ਐਸਐਸਪੀ ਸਾਹਿਬ ਤੇ ਮਾਨਯੋਗ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਸਾਡੀ ਕਮੇਟੀ ਦੀ ਤਰਫੋਂ। ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ। ਉਹ ਦਾਖਲ ਦਫ਼ਤਰ ਹੋ ਗਈ ਸੀ ਦਸ ਸੱਤ ਦੋ ਹਜ਼ਾਰ ਪੱਚੀ ਨੂੰ।
ਤੇ ਇੱਥੇ
ਅੱਜ ਦੀ ਕਾਰ ਅੱਜ ਦੀ ਕਾਰਵਾਈ, ਅਸੀਂ ਕੱਲ ਮਾਨਯੋਗ ਐਸਐਸਪੀ ਸਾਹਿਬ ਨੂੰ ਮਿਲੇ ਸੀ ਦੁਬਾਰਾ ਫਿਰ ਮੈਮੋਰੈਂਡਮ ਲੈ ਕੇ, ਤੇ ਉਹਦੀ ਕਾਪੀ ਮੇਰੇ ਅ, ਮੈਂ ਤੁਹਾਨੂੰ ਜੇ ਚਾਹੀਦੀ ਆ, ਮੈਂ ਤੁਹਾਨੂੰ ਦੇ ਦੂੰਗਾ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਜਲਦ ਹੀ ਕੋਈ ਕਾਰਵਾਈ, ਠੋਸ ਕਾਰਵਾਈ ਹੋਂਦ ਵਿੱਚ ਲਿਆਂਦੀ ਜਾਊਗੀ, ਇਹਨਾਂ ਦੇ ਸਾਰੇ ਹਰ ਤਰ੍ਹਾਂ ਦੇ ਕਾਗਜ਼, ਡਾਕੂਮੈਂਟਸ ਵਗੈਰਾ ਚੈੱਕ ਕੀਤੇ ਜਾਣਗੇ। ਅੱਜ ਉਸ ਸਬੰਧ ਦੇ ਵਿੱਚ ਹੀ ਪਹਿ- ਮੁੱਢਲਾ ਜੋ ਬਿਲਡਿੰਗ ਦੇ ਸਬੰਧ 'ਚ ਜਾਂ ਬਿਲਡਿੰਗ ਪਲਾਨ ਦੇ ਸਬੰਧ 'ਚ, ਐਨਓਸੀ ਫਾਇਰ ਬ੍ਰਿਗੇਡ ਦੇ ਹਿਸਾਬ 'ਚ ਸਬੰਧ 'ਚ ਉਹਨਾਂ ਨੇ ਅੱਜ ਇਹ ਚੈੱਕ ਕੀਤੀ ਹੈ ਔਰ ਜਿਹੜੀਆਂ ਕਮੀਆਂ ਪਾਈਆਂ ਗਈਆਂ ਨੇ, ਫਿਲਹਾਲ ਇਹਨਾਂ ਨੂੰ ਅੱਜ ਇਹ ਲੌਕ ਕਰ ਰਹੇ ਨੇ। ਮੈਂ ਇਸ ਸੰਬੰਧ ਦੇ ਵਿੱਚ ਮੈਨੂੰ ਅੱਜ ਤਾਂ ਮੈਨੂੰ ਬਾਅਦ ਚ ਪਤਾ ਚੱਲਿਆ, ਕਿਉਂਕਿ ਮੈਂ ਹੁਣੀ ਜਸਟ ਨਾਓ ਮੈਂ ਨਗਰ ਕੌਂਸਲ ਦੇ ਦਫ਼ਤਰ ਦੇ ਵਿੱਚੋਂ ਆਇਆ ਸੀਗਾ। ਆਉਂਦੇ ਮੈਂ ਅੰਦਰ ਸਿਰਫ ਰੋਟੀ ਖਾਧੀ ਹੈ। ਰੋਟੀ ਖਾਣ ਸਾਰ ਮੈਨੂੰ ਪਤਾ ਲੱਗਿਆ ਵੀ ਇੱਥੇ ਰੇਡ ਪਈ ਹੈ ਤੇ ਮੈਂ ਉਹਦੀ ਇੱਧਰ ਚਲਿਆ ਆਇਆ। ਮੈਨੂੰ ਇਹ ਨਹੀਂ ਪਤਾ ਵੀ ਬਰਾਮਦਗੀ ਕੀ ਹੋਈ ਹੈ, ਬਟ ਮੇਰੇ ਕੋਲੇ ਬਹੁਤ ਸਾਰੇ ਵੀਡੀਓਜ਼ ਨੇ, ਬਹੁਤ ਸਾਰੇ ਫੋਟੋ ਕਲਿੱਪ ਨੇ ਔਰ ਇਹਨਾਂ ਦੇ ਵਿੱਚ ਮੈਂ ਇਸ ਹੋਟਲ ਦੇ ਵੀ ਮੇਰੇ ਕੋਲ ਫੋਟੋ ਕਲਿੱਪ ਨੇ ਵੀ ਇੱਥੇ ਛੋਟੇ ਬੱਚਿਆਂ ਨੂੰ ਵੀ ਈਵਨ ਛੱਡ ਕੇ, ਟਰਾਂਸਪੋਰਟ ਕਰਕੇ ਬਾਕੀ ਚਲੇ ਜਾਂਦੇ ਨੇ।
ਅਠਾਰਾਂ ਸਾਲ ਤੋਂ ਛੋਟੇ ਬੱਚੇ ਹੁੰਦੇ ਆ ਜਿਹੜੇ ਬੱਚੇ ਤੇ ਬੱਚੇ
ਹਾਂ, ਬਿਲਕੁਲ। ਮੈਂ ਤੁਹਾਨੂੰ ਹੁਣੀ ਫੋਟੋ ਦਿਖਾ ਦੂੰਗਾ, ਤੁਸੀਂ ਜੱਜ ਕਰ ਲਿਓ ਵੀ ਹੀ ਸ਼ੀ is.
ਨਹੀਂ, ਕੀ ਤੁਸੀਂ ਉਹ ਦੇਖੇ ਨਹੀਂ ਜਿਹੜੇ ਦਸ ਵੀਹ ਜੋੜੇ ਜਿਹੜੇ ਗਏ ਆ?
ਨਹੀਂ, ਅੱਜ ਮੈਂ ਨਹੀਂ, ਮੇਰੇ ਆਉਣ ਤੋਂ ਪਹਿਲਾਂ ਚਲੇ ਗਏ। ਮੈਂ ਜਸਟ ਤੁਸੀਂ ਬਾਈਟ ਲੈ ਰਹੇ ਸੀ ਪਹਿਲਾਂ ਡੀਐਸਪੀ ਸਾਹਿਬ ਦੀ, ਮੈਂ ਉਦੋਂ ਹੀ ਐਂਟਰ ਕੀਤਾ ਹੈ।
ਜੀ, ਜਿਵੇਂ ਅ, ਪਿਛਲੇ ਕੁਝ ਸਮੇਂ ਤੋਂ ਕਾਫੀ ਸਾਰੀਆਂ ਸ਼ਿਕਾਇਤਾਂ ਮਾਣਯੋਗ ਡੀਸੀ ਸਾਹਿਬ ਬਰਨਾਲਾ ਤੇ ਐਸਐਸਪੀ ਸਾਹਿਬ ਬਰਨਾਲਾ ਕੋਲੇ ਆ ਰਹੀਆਂ ਸੀ ਕਿ ਕਾਫੀ ਸਾਰੇ ਹੋਟਲ ਬਰਨਾਲੇ ਸ਼ਹਿਰ ਦੇ ਵਿੱਚ ਜਿਹੜੇ ਨੋਰਮਸ ਨੂੰ ਵਾਇਲੇਟ ਕਰ ਰਹੇ ਨੇ। ਇਸ ਨੂੰ ਧਿਆਨ ਵਿੱਚ ਰੱਖਦੇ ਹੋਏ ਡੀਸੀ ਸਾਹਿਬ ਵੱਲੋਂ ਇੱਕ ਕਮੇਟੀ ਗਠਿਤ ਕੀਤੀ ਗਈ ਸੀ ਮਾਣਯੋਗ ਐਸਡੀਐਮ ਸਾਹਿਬ ਬਰਨਾਲਾ ਦੇ ਅੰਡਰ। ਸੋ ਕਮੇਟੀ ਦੀ ਸੁਪਰਵਿਜ਼ਨ ਵਿੱਚ ਹੀ ਅੱਜ ਪੂਰੇ ਬਰਨਾਲਾ ਸ਼ਹਿਰ ਦੇ ਵਿੱਚ ਵੱਖ-ਵੱਖ ਟੀਮਾਂ ਬਣਾ ਕੇ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਜੁਆਇੰਟ ਜਿਹੜੀਆਂ ਚੈਕਿੰਗ ਕੀਤੀ ਗਈ ਹੈ, ਜਿਹਦੇ ਵਿੱਚ ਕਾਫੀ ਸਾਰੇ ਹੋਟਲਸ ਦੇ ਵਿੱਚ ਪਾਇਆ ਗਿਆ ਕਿ ਇਹਨਾਂ ਵੱਲੋਂ ਨੋਰਮਸ ਦੀ ਵਾਇਲੇਸ਼ਨ ਕੀਤੀ ਗਈ ਹੈ ਤੇ ਕੁਝ ਹੋਟਲ ਅਸੀਂ ਬੰਦ ਵੀ ਕੀਤੇ ਨੇ, ਜਿਨ੍ਹਾਂ ਵਿੱਚ ਕਿ ਫਾਇਰ ਸੇਫਟੀ ਦੀ ਐਨਓਸੀ ਨਹੀਂ ਸੀ ਜਾਂ ਬਿਲਡਿੰਗ ਪਲਾਨ ਅਪਰੂਵਲ ਨਹੀਂ ਸੀਗਾ। ਸੋ ਹੋਟਲ ਬੰਦ ਕਰਾ ਦਿੱਤੇ ਗਏ ਨੇ ਤੇ ਉਹਨਾਂ ਨੂੰ ਫਰਦਰ ਆਪਣੀ ਚਾਰਾਜੋਈ ਜਿਹੜੀ ਹੈ ਐਸਡੀਐਮ ਸਾਹਿਬ ਬਰਨਾਲਾ ਪਾਸ ਕਰਨ ਲਈ ਹਦਾਇਤ ਕੀਤੀ ਗਈ ਹੈ।
ਸਰ, ਕੋਈ ਮੁੰਡੇ ਕੁੜੀਆਂ ਵੀ ਫੜੇ ਗਏ ਆ ਜੀ?
ਜੋ ਅ, ਦੇਖੋ, ਫੜੇ ਨਹੀਂ ਆਪਾਂ ਕਹਿ ਸਕਦੇ, ਕਾਫੀ ਸਾਰੇ ਜਿਹੜੇ ਅ, ਮੁੰਡੇ ਕੁੜੀਆਂ ਵੱਲੋਂ ਜਿਹੜਾ ਹੋਟਲ ਇੱਥੇ ਕਿਰਾਏ ਤੇ ਲਏ ਹੋਏ ਸੀਗੇ ਤੇ ਉੱਥੇ ਚੈੱਕ ਕਰਨ ਤੇ ਇਹ ਵੀ ਪਾਇਆ ਗਿਆ ਕਿ ਕਾਫੀ ਸਾਰੇ ਜੋੜਿਆਂ ਨੂੰ ਅ, ਬਹੁਤ ਸ਼ਾਰਟ ਟਾਈਮ ਵਾਸਤੇ, ਇੱਕ ਇੱਕ ਦੋ ਦੋ ਘੰਟੇ ਵਾਸਤੇ ਹੋਟਲ ਕਿਰਾਏ ਤੇ ਦਿੱਤੇ ਹੋਏ ਸੀਗੇ। ਤੇ ਕੁਝ ਸਾਡੇ ਪਾਸ ਇਹ ਵੀ ਸ਼ਿਕਾਇਤਾਂ ਸੀ ਕਿ ਅ, ਇਹਦੇ ਵਿੱਚ ਨਾਬਾਲਗ ਬੱਚਿਆਂ ਨੂੰ, ਜਿਹੜੇ ਸਕੂਲ ਗੋਇੰਗ ਨੇ, ਉਹਨਾਂ ਬੱਚਿਆਂ ਨੂੰ ਵੀ ਹੋਟਲ ਕਿਰਾਏ ਤੇ ਦਿੰਦੇ ਨੇ ਸ਼ਾਰਟ ਟਰਮ ਵਾਸਤੇ। ਸੋ ਇਹ ਗੱਲ ਨੂੰ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ।
ਸਰ, ਕਿੰਨੇ ਹੋਟਲ ਰੇਡ ਕੀਤੀ ਗਈ ਹੈ?
ਟੋਟਲ ਦਸ ਬਾਰਾਂ ਹੋਟਲ ਸ਼ਹਿਰ ਬਰਨਾਲੇ ਦੇ ਵਿੱਚ ਨੇ ਜਿਨ੍ਹਾਂ ਤੇ ਰੇਡ ਕੀਤੀ ਗਈ ਹੈ।
ਸਰ, ਕੀ ਚੇਤਾਵਨੀ ਦੇਣਾ ਚਾਹੁੰਦੇ ਹੋ ਬਾਕੀ?
ਅਸੀਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਜੋ- ਜਿਹੜਾ ਵੀ ਕੋਈ ਕਮਰਸ਼ੀਅਲ ਅਦਾਰਾ ਉਹ ਚਲਾਉਂਦੇ ਨੇ, ਚਾਹੇ ਉਹ ਹੋਟਲ ਆ ਜਾਂ ਕੋਈ ਹੋਰ ਆ, ਉਹਦੇ ਜੋ ਵੀ ਪ੍ਰਸ਼ਾਸਨ ਵੱਲੋਂ ਨਿਰਧਾਰਤ ਕਾਇਦੇ ਕਾਨੂੰਨ ਨੇ, ਨੋਰਮਸ ਨੇ, ਉਹਨਾਂ ਨੂੰ ਪ੍ਰੋਪਰ ਫੋਲੋ ਕੀਤਾ ਜਾਵੇ। ਜੋ ਵੱਖ-ਵੱਖ ਡਿਪਾਰਟਮੈਂਟਸ ਦੀਆਂ ਐਨਓਸੀਜ਼ ਬਣਦੀਆਂ ਨੇ, ਉਹ ਲਈਆਂ ਜਾਣ ਤੇ ਅ, ਕਿਸੇ ਵੀ ਜਿਹੜਾ ਨਾਬਾਲਗ ਨੂੰ ਉਸ ਤਰੀਕੇ ਦੇ ਨਾਲ ਜਿਹੜੇ ਆ ਹੋਟਲ ਕਿਰਾਏ ਤੇ ਨਾ ਦਿੱਤੇ ਜਾਣ।
ਸਰ, ਰਿਕਾਰਡ ਵਗੈਰਾ ਵੀ ਚੈੱਕ ਕੀਤੇ ਜਾ ਰਹੇ ਜੀ?
ਜੀ, ਰਿਕਾਰਡ ਅਸੀਂ ਜਿਹੜਾ check in check out register ਹੈ, ਉਹਨਾਂ ਨੂੰ ਚੈੱਕ ਕਰ ਰਹੇ ਹਾਂ ਤੇ ਫਰਦਰ ਇਹਨਾਂ ਨੂੰ ਵੈਰੀਫਾਈ ਕੀਤਾ ਜਾਏਗਾ।